The Daily India News.
ਹਾਂਜੀ ਭਾਜੀ, ਅੱਜ ਪਹੁੰਚੇ ਸੀ ਆਪਾਂ ਪਿੰਡ ਮਲਕਪੁਰ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਰਮਦਾਸ। ਅੱਜ ਤੁਹਾਨੂੰ ਮੈਂ ਸੀਨ ਦਿਖਾ ਚੁੱਕਾ ਹਾਂ ਕਿ 40 ਤੋਂ 45 ਕਿੱਲੇ ਦਾ ਟੱਕ ਇੱਧਰ ਆ, ਜਿੱਥੇ ਅੱਜ ਵੀ 6 ਫੁੱਟ ਤੋਂ ਉੱਪਰ ਦਾ ਪਾਣੀ ਆ। ਔਰ ਜਿਹੜੀ ਪਿਛਲੇ ਥਾਂ ਜਿਹੜਾ, ਉੱਥੇ ਵੀ ਜਿਹੜਾ ਪੂਰਾ ਪਾਣੀ ਆ। ਫਸਲ ਝੋਨਾ ਝਾਨਾ ਤੇ ਕੀ ਹੋਣਾ ਸੀਗਾ, ਜੋ ਉਹਨਾਂ ਦਾ ਕਮਾਦ ਸੀਗਾ ਉਹ ਵੀ ਵਿੱਚ ਡੁੱਬ ਚੁੱਕਾ। ਔਰ ਪ੍ਰਸ਼ਾਸਨ ਦੀਆਂ ਜੇ ਗੱਲ ਕਰੀਏ, ਪ੍ਰਸ਼ਾਸਨ ਦੇ ਬਾਰੇ ਉਹਨਾਂ ਕਿਹਾ ਕਿ ਭਾਜੀ ਉਹਨਾਂ ਨਾਲ ਰਾਬਤਾ ਕੀਤਾ ਆ ਤੇ ਉਹ ਆਂਹਦੇ ਜੀ ਪਹਿਲਾਂ ਪੱਕੀਆਂ ਦੀਆਂ ਕਰਾਂਗੇ। ਤੇ ਜੇ ਸਰਪੰਚ ਸਾਹਿਬ ਖਲੋਤੇ ਆ, ਕਹਿੰਦੇ ਵੀ ਅਸੀਂ ਪੱਕੀਆਂ ਦੀ ਕਰਾਈ ਆ, ਤੇ ਪੱਕੀ ਦੀ ਕਰਾ ਕੇ ਵੀ ਜੋ ਸਾਡਾ ਬਣਦਾ ਸੀਗਾ ਸਾਨੂੰ 6 ਕਿੱਲਿਆਂ ਤੋਂ ਕਿੰਨੇ ਕੁ ਕਹਿੰਦੇ, ਕਿੰਨੇ ਦਾ ਬਣਿਆ?
ਅੱਧਾ ਕਿੱਲਾ।
6 ਕਿੱਲਿਆਂ ਦੇ ਵਿੱਚ 6 ਕਿੱਲੇ ਉੱਡ ਕੇ ਸਿਰਫ ਮੁਆਵਜ਼ਾ ਜਿਹੜਾ ਇਹਨਾਂ ਨੂੰ ਮਿਲਿਆ ਆ ਉਹ ਅੱਧੇ ਕਿੱਲੇ ਦਾ, ਔਰ ਉਹ ਵੀ ਅੱਜ ਤੱਕ ਹਜੇ ਤੱਕ ਇਹਨਾਂ ਨੂੰ ਮਿਲਿਆ ਨਹੀਂ ਅਜੇ।
ਮਿਲਿਆ ਨਹੀਂ ਅੱਜ ਤੱਕ।
ਤੇ ਮੇਨ ਗੱਲ ਮੈਂ ਇੱਥੇ ਇੱਕ ਕਹਿਣੀ ਚਾਹੂੰਗਾ ਸਾਡੇ ਭੈਣ ਭਰਾਵਾਂ ਨੂੰ, ਬੜਾ ਪੰਜਾਬ ਵਸਦਾ ਆ, ਮਾਝਾ, ਮਾਲਵਾ, ਦੁਆਬਾ, ਜਿੱਥੋਂ ਵੀ ਮੇਰਾ ਵੀਰ ਕੋਈ ਭਰਾ ਸੁਣਦਾ ਹੋਵੇ। ਆਹ ਸਾਡੀ ਇੱਕ ਭੈਣ ਆ ਇਸੇ ਪਿੰਡ ਦੀ, ਤੇ ਇਹਦੀ 2.5 ਕਿੱਲੇ ਦਾ ਰਕਬਾ ਟੋਟਲ ਇਹਦੇ ਕੋਲ, ਤੇ 2.5 ਕਿੱਲੇ ਚੋਂ ਸਿਰਫ 1 ਕਿੱਲਾ ਪੈਲੀ ਇਹ ਵਾਹੁਣ ਡਈ ਆ, ਤੇ 1.5 ਕਿੱਲਾ ਇਹਦਾ ਗਹਿਣੇ ਆ, ਤੇ ਛੋਟਾ ਜਿਹਾ ਇਹਦਾ ਬੱਚਾ ਆ। ਫੋਨ ਨੰਬਰ ਅਸੀਂ ਇਹਦਾ ਬੁਲਾਤਾ ਆ। ਜੇ ਕਿਸੇ ਵੀ ਵੀਰ ਭਰਾ ਨੇ, ਇਹ ਸੰਸਥਾ ਨੇ ਇਹਦੀ ਮਦਦ ਕਰਨੀ ਹੋਵੇ ਤਾਂ ਵੀਰ ਜੀ ਇਹਨਾਂ ਦਾ ਫੋਨ ਨੰਬਰ ਮੈਂ ਵੀਡੀਓ 'ਚ ਚਲਾਤਾ ਆ। ਤਕਰੀਬਨ ਤਕਰੀਬਨ ਜਿੱਥੇ 50 ਕਿੱਲੇ ਦਾ ਰਕਬਾ ਆ ਜਿਹੜਾ ਅੱਜ ਵੀ ਪਾਣੀ ਨਹੀਂ ਸੁੱਕਾ, 5 ਤੋਂ 6 ਫੁੱਟ ਪਾਣੀ ਆ, ਜੋ ਮੈਂ ਹੁਣੇ ਆਪਣਾ ਡੰਡਾ ਮਾਰ ਕੇ ਚੈੱਕ ਕੀਤਾ ਕਿ ਵਾਕਈ ਤਕਰੀਬਨ 5 ਤੋਂ 6 ਫੁੱਟ ਪਾਣੀ ਇੱਥੇ ਹੈਗਾ। ਇਹ ਪਰਿਵਾਰ ਸਾਡੇ ਕੋਲ ਇਕੱਠੇ ਹੋਏ ਨੇ ਕਿ ਵੀ ਫੌਜ ਦੇਸ਼ ਦੀ ਸੇਵਾ ਕਰਕੇ ਮੁੜਿਆ ਆ। ਆਹ ਸਾਡੀ ਭੈਣ ਜਿਹੜੀ ਤੁਸੀਂ ਦੇਖਣ ਡਏ, ਇਹਦਾ ਘਰ ਵਾਲਾ, ਇਹਦਾ ਸਾਈਂ ਇਹਦੇ ਸਿਰ ਤੇ ਨਹੀਂ ਆ, ਤੇ ਮੇਰੇ ਖਿਆਲ 1.5 ਕਿ 2 ਕਿੱਲਾ ਇਹਦੀ ਵੀ ਵਿਚਾਰੇ ਦੀ ਪੈਲੀ ਹੋਣੀ ਆ। ਬਾਕੀ ਇਹਨਾਂ ਕੋਲ ਗੱਲਬਾਤ ਕਰਦੇ ਆ ਕਿ ਅੱਜ ਤੱਕ ਕੋਈ ਇਹਨਾਂ ਕੋਲ ਪ੍ਰਸ਼ਾਸਨ ਪਹੁੰਚਿਆ ਜਾਂ ਇਹਨਾਂ ਮੀਡੀਆ ਨੂੰ ਸੱਦਿਆ ਜਾਂ ਹੋਰ ਕਿਸੇ ਕਾਰਨ ਸੱਦਿਆ, ਗੱਲਬਾਤ ਕਰਦੇ ਆ। ਭਾਜੀ, ਕੀ ਨਾਂ ਆਪਣਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਬਲਵਿੰਦਰ ਸਿੰਘ ਜੀ, ਹਾਲਾਤ ਦੇਖਣ ਡਏ ਆ, ਦੇਖ ਚੁੱਕੇ ਆ, ਅਜੇ ਵੀ 5 ਤੋਂ 6 ਫੁੱਟ ਪਾਣੀ ਆ।
ਹੈਗਾ ਜੀ।
ਤੁਹਾਡੇ ਕੋਲ ਪ੍ਰਸ਼ਾਸਨ ਆਇਆ?
ਨਹੀਂ ਜੀ, ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਨਹੀਂ ਪਹੁੰਚਿਆ?
ਕੋਈ ਨਹੀਂ ਆਇਆ ਜੀ।
ਤੇ ਤੁਸੀਂ ਜੀਂਦੇ ਹੋ ਕਿ ਮਰ ਗਏ ਹੋ?
ਨਹੀਂ ਜੀ, ਨਹੀਂ, ਨਹੀਂ, ਕਿਸੇ ਨੇ ਨਹੀਂ ਸਾਨੂੰ ਪੁੱਛਿਆ, ਕਿਸੇ ਨੇ ਵੀ।
ਤੇ ਤੁਸੀਂ ਕਿਸੇ ਨਾਲ ਪਹੁੰਚ ਕੀਤੀ, ਪਟਵਾਰੀ ਕੋ, ਤਹਿਸੀਲਦਾਰ ਕੋ?
ਪਟਵਾਰੀ ਕੋ ਗਏ ਹਾਂ।
ਅੱਛਾ।
ਉਹ ਆਂਹਦੇ ਵੀ ਇਹਦੇ ਕੱਚੀਆਂ ਜ਼ਮੀਨਾਂ ਦਾ ਮੁਆਵਜ਼ਾ ਪਏਗਾ, ਫੇਰ ਤੁਹਾਡਾ ਵੇਖਾਂਗੇ, ਪੱਕੀਆਂ ਦਾ ਪਏਗਾ ਪਹਿਲਾਂ, ਫੇਰ ਕੱਚੀਆਂ ਵਾਲੇ ਬੰਨੇ ਬਾਅਦ ਚ ਆਵਾਂਗੇ ਵੀ ਤੁਹਾਡਾ ਪੈਣਾ ਜਾਂ ਨਹੀਂ ਪੈਣਾ।
ਤੁਹਾਡੀ ਕੱਚੀ ਪੈਲੀ ਆ?
ਇਹ ਫੌਜੀ ਅਲਾਟਮੈਂਟ ਜ਼ਮੀਨ ਹੈ ਸਾਰੀ ਜੀ।
ਮਤਲਬ ਜਿਹੜੀ ਆ ਜ਼ਮੀਨ 'ਚ ਆਪਾਂ ਖੜੇ ਆ, ਪਾਣੀ ਖੜਾ।
ਫੌਜੀ ਅਲਾਟਮੈਂਟ ਜ਼ਮੀਨ ਆ।
ਇਹ ਫੌਜੀ ਅਲਾਟਮੈਂਟ ਆ?
ਹਾਂਜੀ, ਇਹ ਤਕਰੀਬਨ 40-50 ਸਾਲ ਤੋਂ ਇਸ ਤਰ੍ਹਾਂ ਵਗਣ ਡਈਆਂ ਨੇ ਜ਼ਮੀਨਾਂ, ਜਿਨ੍ਹਾਂ ਜਿਨ੍ਹਾਂ ਦੇ ਕਬਜ਼ੇ ਨੇ।
ਤੁਹਾਡਾ ਇੱਥੇ ਰਕਬਾ ਕਿੰਨਾ ਹੈ?
ਇਹ ਵੇਖੋ ਜੀ, ਮੇਰੇ ਕੋਲ 10 ਕਿੱਲੇ ਜ਼ਮੀਨ ਠੇਕੇ ਤੇ ਆ ਇੱਥੇ।
ਅੱਛਾ ਜੀ।
ਹਾਂਜੀ।
ਠੀਕ ਹੈ, ਮਤਲਬ ਠੇਕਾ ਵੀ ਗਿਆ, ਫਸਲ ਵੀ ਗਈ।
ਵੀ ਗਿਆ। ਵੇਖੋ ਜੀ, ਇਹ ਜ਼ਮੀਨ 'ਚ ਗੰਨਾ ਸੀ, 12-12 ਫੁੱਟ ਗੰਨਾ ਸੀ, ਜਿਹੜਾ ਹੁਣ ਇੱਕ ਮਤਲਬ ਇੱਕ ਵੀ ਨਹੀਂ ਦਿਖਣ ਡਿਆ ਇਹਦੇ ਵਿੱਚ ਵੀ ਇੱਕ ਵੀ ਗੰਨੇ ਦਾ ਕਿਤੇ ਮਤਲਬ ਨਾਮ ਨਿਸ਼ਾਨ ਵੀ ਕਿਤੇ ਹੋਵੇ।
ਠੀਕ ਹੈ।
ਹਾਂਜੀ।
ਤੇ ਕੋਈ ਜਥੇਬੰਦੀ ਪਹੁੰਚੀ ਹੋਏ?
ਨਹੀਂ ਜੀ, ਕੋਈ ਨਹੀਂ ਪਹੁੰਚਿਆ।
ਸਿਰਫ ਦੋ ਦੋ ਤੋੜੇ ਸਾਨੂੰ ਬੀਜ ਜ਼ਰੂਰ ਮਿਲਿਆ ਜਥੇਬੰਦੀ ਵੱਲੋਂ, ਹੋਰ ਕੋਈ ਪ੍ਰਸ਼ਾਸਨ ਨਹੀਂ ਆਇਆ। ਕਿਸੇ ਨੇ ਸਾਨੂੰ ਖਾਦ ਦਾ ਤੋੜਾ ਜਾਂ ਕੋਈ ਕਹਿ ਦੇ ਵੀ ਆਣ ਕੇ ਅਸੀਂ ਤੁਹਾਨੂੰ ਦਿੱਤਾ ਵੀ ਤੁਸੀਂ ਝੂਠ ਮਾਰਦੇ ਜੇ ਅਸੀਂ।
ਪਟਵਾਰੀ ਸਾਹਿਬ ਦਾ ਕੀ ਕਹਿਣਾ ਆ?
ਪਟਵਾਰੀ ਸਾਹਿਬ ਤੇ ਇਹੋ ਆਂਦੇ ਆ ਵੀ ਅਜੇ ਤੁਹਾਡੀ ਅਜੇ ਵਾਰੀ ਨਹੀਂ, ਅਜੇ ਜਿਹੜੀਆਂ ਪੱਕੀਆਂ ਜ਼ਮੀਨਾਂ ਨੇ ਉਹਨਾਂ ਦਾ ਅਜੇ ਮੁਆਵਜ਼ਾ ਵੰਡਿਆ, ਜੇ ਕੱਚੀ ਬਾਰੇ ਤਾਂ ਅਸੀਂ ਸਾਨੂੰ ਨਾ ਪੁੱਛੋ, ਜੇ ਸਾਡੇ ਇਹਦੇ ਬਾਰੇ ਨਾ ਕੋਈ ਗੱਲ ਕਰੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਸਰਕਾਰ ਵੱਲੋਂ ਚਿੱਠੀ ਆਏਗੀ ਤੇ ਫੇਰ ਆਂਦੇ ਆ ਕਰਾਂਗੇ ਕੋਈ ਗੱਲ।
ਹਾਂਜੀ।
ਸਰਕਾਰ ਵੱਲੋਂ ਚਿੱਠੀ ਆਏਗੀ ਤੇ।
ਅੱਛਾ, ਸਰਕਾਰ ਵੱਲੋਂ ਚਿੱਠੀ ਆਊਗੀ, ਕੋਈ ਹਦਾਇਤਾਂ ਆਉਣਗੀਆਂ?
ਹਦਾਇਤਾਂ ਆਉਣਗੀਆਂ ਤੇ ਫੇਰ ਕੱਚੀਆਂ ਦਾ ਮੁਆਵਜ਼ਾ ਮਿਲੇਗਾ।
ਅੱਛਾ, ਉਹਨਾਂ ਚਿਰ ਨਹੀਂ?
ਹੁਣ ਤੱਕ ਕੁਝ ਨਹੀਂ ਮਿਲਿਆ, ਨਾ ਕੋਈ ਆਸ ਹੀ ਨਹੀਂ ਮਿਲਦੀ ਤੇ ਜੀ।
ਤੇ ਆ ਜਿੰਨਾ ਰਕਬਾ ਆ ਫਿਰ ਇਹਦੇ ਸਾਰੀਆਂ ਫੌਜੀ ਅਲਾਟਮੈਂਟ ਹੈ ਕਿ ਭਾਜੀ ਹੋਰ ਕੋਈ
ਇਹ ਦੇਖੋ ਜੀ, ਜਿੰਨੀ ਬਾਰਡਰ ਦੀ ਬੈਲਟ ਹੈ ਨਾ, ਇਹ ਤਕਰੀਬਨ 80% ਰਕਬਾ ਇੱਥੇ ਫੌਜੀ ਅਲਾਟਮੈਂਟ ਹੀ ਆ ਬਾਰਡਰ ਦੀ ਬੈਲਟ।
ਹਾਂਜੀ, ਇਸ ਥਾਂ ਦੇ ਵਿੱਚ ਮੈਨੂੰ ਦੱਸੋ, ਜਿਹੜਾ ਰਕਬਾ 40 50 ਕਿੱਲੇ ਰਕਬਾ, ਇਹਦੇ ਵਿੱਚ ਸਾਰਾ ਫੌਜੀ ਅਲਾਟਮੈਂਟ ਹੈ ਕੋਈ ਪੱਕੀ ਪੈਲੀ ਵੀ ਆ?
ਹਾਂਜੀ। ਹਾਂਜੀ ਹਾਂਜੀ। ਨਹੀਂ, ਇਹ ਫੌਜੀ ਅਲਾਟਮੈਂਟ ਸਾਰਾ ਜੀ,
ਇਹ ਫੌਜੀ ਲਾਟ
ਸਾਰੀ ਫੌਜੀ ਅਲਾਟਮੈਂਟ ਆ।
ਸਾਰੀ ਫੌਜੀ ਅਲਾਟਮੈਂਟ ਹੈ ਜੀ।
ਭੈਣ ਜੀ, ਤੁਹਾਡਾ ਕੀ ਨਾਂ ਜੇ?
ਮੇਰਾ ਨਾਮ ਪਰਮਜੀਤ।
ਪਰਮਜੀਤ ਕੌਰ।
ਹਾਂਜੀ।
ਹਾਂਜੀ ਭੈਣ ਜੀ, ਤੁਹਾਡਾ ਕਿਹੜਾ ਪਿੰਡ ਆ?
ਮੇਰਾ ਵੀ ਉਹ ਪਿੰਡ ਮਲਕਪੁਰ ਹੀ।
ਮਲਕਪੁਰ।
ਹਾਂਜੀ।
ਤੇ ਤੁਹਾਡਾ ਕਿੰਨਾ ਰਕਬਾ ਸੀਗਾ, ਕਿੰਨਾ ਥਾਂ?
ਮੇਰੇ ਕੋਲ ਇੱਥੇ 2.5 ਕਿੱਲੇ ਪੈਲੀ ਆ।
ਆਪ ਵਾਹੁੰਦੇ ਹੋ?
ਨਹੀਂ ਨਹੀਂ, ਮੇਰੀ 1.5 ਕਿੱਲਾ ਮਤਲਬ ਗਹਿਣੇ ਤੇ ਸੀ ਤੇ ਕਿੱਲਾ ਜਿਹੜਾ ਮੈਂ ਮਤਲਬ ਕਮਾਦ ਬਜਾਇਆ ਸੀ ਹਿੱਸੇ ਤੇ।
ਅੱਛਾ, ਮਤਲਬ 1.5 ਕਿੱਲਾ ਗਹਿਣੇ ਮਤਲਬ ਤੁਸੀਂ ਲਿਆ ਆ?
ਗਹਿਣੇ ਆ ਮਤਲਬ ਪੈਲੀ।
ਇਹ ਦਿੱਤਾ ਕਿਸੇ ਨੂੰ।
ਦਿੱਤਾ ਹੈ।
ਦਿੱਤਾ।
ਦਿੱਤਾ ਆ?
ਹਾਂਜੀ ਹਾਂਜੀ।
ਤਾਂ ਫਿਰ ਤਾਂ ਤੁਹਾਡੇ ਕੋਲ 1.5 ਕਿੱਲਾ ਥੋੜੀ ਵਾਹੁੰਦੇ ਤੁਸੀਂ, ਫਿਰ ਮਤਲਬ ਕਿੱਲਾ ਵੈਸੇ ਵਾਹੁਣ ਡਏ ਹੋ।
ਨਹੀਂ ਨਹੀਂ। ਹਾਂਜੀ ਹਾਂਜੀ। ਕਿੱਲਾ, ਹਾਂਜੀ।
ਡੇਢ ਤਾਂ ਤੁਹਾਡਾ ਗਹਿਣੇ ਚੱਲ ਗਿਆ, ਮਤਲਬ 1 ਕਿੱਲਾ ਰਕਬਾ।
ਹਾਂਜੀ। ਹਾਂਜੀ।
ਅੱਛਾ, ਤੇ ਤੁਸੀਂ ਕੀ ਬੀਜਿਆ ਸੀ? ਤੁਹਾਡਾ ਕਮਾਦ ਸੀ ਕਿ ਝੋਨਾ ਸੀ?
ਕਮਾਦ ਸੀ ਸਾਡਾ।
ਉਹ ਵੀ ਗਿਆ?
ਹਾਂਜੀ, ਹਿੱਸੇ ਤੇ ਲਵਾਇਆ ਸੀ ਕਿਸੇ ਕੋਲ।
ਅੱਛਾ ਜੀ, ਠੀਕ ਹੈ।
ਹਾਂਜੀ। ਤੇ ਆਦਮੀ ਨਹੀਂ ਮੇਰਾ ਸਿਰ ਤੇ, ਮੇਰਾ ਬੇਟਾ ਵਾ ਛੋਟਾ ਜਿਹਾ, 8 ਕੁ ਸਾਲ ਦਾ ਬੇਟਾ ਜੋ।
ਅੱਛਾ ਜੀ,
ਤੇ ਕੋਈ ਸਾਡੇ ਕੋਲ ਨਹੀਂ ਪਹੁੰਚਿਆ, ਕੋਈ ਸੰਸਥਾ ਵਾਲਾ ਨਹੀਂ ਪਹੁੰਚਿਆ, ਕੋਈ ਯੂਨੀਅਨ ਵਾਲਾ ਨਹੀਂ ਪਹੁੰਚਿਆ। ਠੀਕ ਦੋ ਤੋੜੇ ਸਾਨੂੰ ਕਣਕ ਦੇ ਮਿਲੇ ਪਿੰਡੋਂ ਮਲਕਪੁਰੋਂ, ਉਹ ਵੀ।
ਅੱਛਾ,
ਹਾਂਜੀ, ਕੋਈ ਮਤਲਬ ਕੋਈ ਹੈਲਪ ਵਾਲਾ ਪਹੁੰਚਿਆ ਹੀ ਨਹੀਂ ਮਤਲਬ।
ਠੀਕ ਹੈ ਜੀ, ਠੀਕ।
ਹਾਂਜੀ।
ਭਾਈ ਸਾਹਿਬ, ਤੁਹਾਡਾ ਕੀ ਨਾਮ ਜੇ?
ਮੇਰਾ ਨਾਂ ਕੇਵਲ ਸਿੰਘ ਜੀ।
ਕੇਵਲ ਸਿੰਘ ਜੀ, ਤੁਸੀਂ ਪਹੁੰਚੇ ਹੋ, ਤੁਹਾਡਾ ਕਿੰਨਾ ਰਕਬਾ ਆ?
ਸਾਡਾ 6 ਕਿੱਲੇ ਰਕਬਾ ਜੀ, ਇੱਧਰ ਕੁਝ ਇੱਧਰ।
ਇਹੋ ਜਿਹੜਾ ਪਿੱਛੇ ਡੁੱਬਿਆ?
ਹਾਂਜੀ ਹਾਂਜੀ, ਡੁੱਬਿਆ ਜਿਹੜਾ ਸਾਡਾ।
ਤੇ ਤੁਹਾਡਾ ਕੀ ਸੀ, ਕਮਾਦ ਕਿ ਝੋਨਾ?
ਨਹੀਂ, ਝੋਨਾ ਸੀ ਸਾਡਾ ਜੀ।
ਤੁਹਾਡਾ ਝੋਨਾ ਸੀਗਾ?
ਹਾਂਜੀ ਹਾਂਜੀ।
ਤੇ ਰਕਬਾ ਤਕਰੀਬਨ ਤੁਹਾਡਾ 6
ਛੇ ਕੁਝ ਇੱਧਰ ਆ ਤੇ ਕੁਝ ਇੱਧਰ ਆ, 6 ਕਿੱਲੇ ਥਾਂ ਸਾਡਾ ਸਾਰਾ।
6 ਕਿੱਲੇ 6 ਗਿਆ?
ਹਾਂਜੀ, ਸਾਰਾ ਹੀ ਗਿਆ ਜੀ। ਝੋਨਾ ਵੀ ਮਰ ਗਿਆ ਤੇ ਕਣਕ ਦੀ ਵੀ ਨਹੀਂ ਕੋਈ ਆਸ, ਕਣਕ ਵੀ ਨਹੀਂ ਬੀਜੀ ਜਾਣੀ।
ਨਹੀਂ, ਕਣਕ ਤੇ ਹੁਣ 5 ਫੁੱਟ ਪਾਣੀ ਦੇਖਣ ਡਿਆ।
ਹਾਂਜੀ ਹਾਂਜੀ ਹਾਂਜੀ। ਤੇ ਨਹੀਂ ਜੀ, ਕਿਸੇ ਨੇ ਨਹੀਂ ਫੜੀ ਸਾਡੀ ਬਾਂਹ।
ਤੁਹਾਡੀ ਕਿਸੇ ਨੇ ਬਾਂਹ ਫੜੀ? ਠੀਕ ਹੈ ਜੀ।
ਕਹਿੰਦੇ ਪੈਲੀ ਕੱਚੀ ਆ ਤੇ ਇਹ 'ਤੇ ਤੁਹਾਨੂੰ ਨਹੀਂ ਦੇਣਾ ਮੁਆਵਜ਼ਾ।
ਅੱਛਾ ਜੀ, ਇਹ ਪਟਵਾਰੀ ਸਾਹਿਬ ਨੇ ਕਿਹਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹੂੰ।
ਜੀ, ਤੇ ਤੁਹਾਨੂੰ 6 ਕਿੱਲੇ ਤੁਹਾਡਾ ਵੀ ਫੌਜੀ ਅਲਾਟਮੈਂਟ ਹੈ ਕਿ ਪੱਕੀ ਪੈਲੀ ਆ?
ਨਹੀਂ, ਪੱਕੀ ਹੈ ਜੀ, ਮਾਲਕੀ ਹੈ।
ਪੱਕੀ ਪੈਲੀ ਆ।
ਜੀ।
ਤੇ ਤੁਹਾਨੂੰ ਮਤਲਬ ਮੁਆਵਜ਼ਾ ਮਿਲਿਆ?
ਨਹੀਂ ਜੀ, ਕੋਈ ਮੁਆਵਜ਼ਾ ਨਹੀਂ।
ਨਹੀਂ ਨਾ ਨਾ, ਹੁਣੇ ਤੁਸੀਂ ਕਹਿਣ ਡੇ ਨਾ ਕਿ ਮੈਨੂੰ ਘੱਟ ਮਿਲਿਆ।
ਘੱਟ ਨਹੀਂ ਜੀ, ਇੱਕ ਇੱਕ ਵਿਗੇ ਦਾ ਆਂਦੇ ਆ ਬਣਿਆ ਆ, ਬਾਕੀ ਕੋਈ ਨਹੀਂ ਬਣਿਆ, ਉਹ ਵੀ ਨਹੀਂ ਮਿਲਿਆ।
6 ਕਿੱਲਿਆਂ ਦੇ ਵਿੱਚੋਂ
ਇੱਕ ਵਿਗੇ ਦਾ, ਅੱਧੇ ਕਿੱਲੇ ਦਾ।
ਇੱਕ ਅੱਧੇ ਕਿੱਲੇ ਦਾ।
ਅੱਧੇ ਕਿੱਲੇ ਦਾ।
ਠੀਕ ਆ।
ਹਾਂਜੀ।
ਤੇ ਉਹ ਮਿਲਿਆ ਵੀ ਨਹੀਂ ਅਜੇ?
ਨਹੀਂ ਜੀ।
ਪੈਲੀ ਪੱਕੀ ਆ?
ਪੱਕੀ ਹੈ ਜੀ।
ਤੇ ਮਤਲਬ ਤੁਹਾਡਾ 100% ਚ ਨਹੀਂ ਆਇਆ?
ਨਹੀਂ ਜੀ ਆਇਆ।
ਨਹੀਂ ਆਇਆ?
ਸਾਡਾ ਲਿਖਿਆ ਹੀ ਨਹੀਂ, ਨਾ 50 ਚ ਨਾ 100 ਚ, ਇੱਕ ਵਿਗਾ ਲਿਖਿਆ।
ਤੇ ਮਤਲਬ ਤੁਸੀਂ ਫਿਰ ਆਪ ਪਹੁੰਚ ਕਰਨੀ ਸੀ ਪਟਵਾਰੀ ਸਾਹਿਬ ਕੋਲ?
ਕਿੱਲਾ। ਕੀਤਾ ਜੀ ਇੱਕ, ਅਸੀਂ ਤੇ ਕੋਈ ਥਾਂ ਨਹੀਂ ਛੱਡਿਆ, ਐਸਡੀਐਮ ਤੱਕ, ਮੰਤਰੀ ਤੱਕ, ਸਾਰਿਆਂ ਨੂੰ ਆਏ ਆ। ਇਹੋ ਹੀ ਕਰੀ ਜਾਂਦੇ ਆ, ਨਹੀਂ ਬਣਨਾ ਜੇ, ਆਹ ਨਹੀਂ ਹੋਣਾ, ਉਹ ਨਹੀਂ ਹੋਣਾ। ਐਪਲੀਕੇਸ਼ਨਾਂ ਦੇ ਆਏ ਆ, ਸਾਡੇ ਕੋਲ ਵੀ ਫੋਟੋ ਕਾਪੀਆਂ ਪਈਆਂ ਨੇ। ਵੇਖੋ ਹੁਣ।
ਭਾਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਮਨਦੀਪ ਸਿੰਘ ਜੀ।
ਅੱਛਾ ਮਨਦੀਪ ਸਿੰਘ ਜੀ, ਤੁਹਾਡਾ ਕਿੰਨਾ ਰਕਬਾ?
ਸਾਡੇ ਕੋਲ 12 ਕਿੱਲੇ ਥਾਂ ਜੀ, ਦੋ ਘਰ ਹੈ ਸਾਡੇ।
ਦੋ ਘਰ, 6-6 ਕਿੱਲੇ ਹੋ ਗਏ।
ਹਾਂਜੀ ਹਾਂਜੀ।
ਹਾਂਜੀ, ਤੇ ਤੁਹਾਡਾ ਕੱਚੀ ਪੈਲੀ ਆ, ਫੌਜੀ ਅਲਾਟਮੈਂਟ ਹੈ ਕਿ ਪੱਕੀ ਆ?
ਮੇਰੇ ਕੋਲ 10 ਕਿੱਲੇ ਜਿਹੜਾ ਉਹ ਫੌਜੀ ਅਲਾਟਮੈਂਟ ਹੈ ਤੇ 2.5 ਕਿੱਲੇ ਸਾਡੇ ਕੋਲ ਪੱਕਾ ਥਾਂ ਵਾ।
12.5 ਕਿੱਲੇ ਥਾਂ ਆਪਣਾ?
12.5 ਕਿੱਲੇ ਥਾਂ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਤੁਹਾਨੂੰ ਜਿਹੜੀ ਪੱਕੀ ਪੈਲੀ ਬਣਦੀ ਹੈ ਤੁਹਾਡੀ, ਉਹ ਤੇ ਤੁਹਾਨੂੰ ਕਿੰਨਾ ਮੁਆਵਜ਼ਾ ਮਿਲਿਆ?
ਉਹਦੇ 'ਚੋਂ ਸਾਨੂੰ ਅਜੇ ਕੁਝ ਨਹੀਂ ਜੀ ਮਿਲਿਆ।
ਨਹੀਂ, ਲਿਖਿਆ ਤਾਂ ਹੋਊਗਾ ਕੁਛ, ਕਿੰਨੇ ਪਰਸੈਂਟ?
ਲਿਖ ਕੇ ਤੇ ਲੈ ਗਏ, ਸਾਰਿਆਂ ਦੇ ਲੈ ਗਏ।
ਨਹੀਂ, ਤੁਹਾਡਾ ਕਿੰਨਾ ਪਰਸੈਂਟ ਲਿਖਿਆ ਨੁਕਸਾਨ? 20%?
100% ਦਿੱਤਾ ਕੁਝ ਵੀ ਨਹੀਂ ਅਜੇ।
100% ਲਿਖਿਆ?
ਹਾਂ, 100% ਲਿਖਿਆ ਹੈ। ਇਹਨਾਂ ਦਾ ਵੀ 100% ਲਿਖਿਆ ਹੈ।
ਐ ਕੱਚੀ ਕਾਪੀ ਤੇ 100% ਲਿਖ ਕੇ ਲੈ ਗਏ ਆ, ਮੁੜ ਕੇ ਕੁਝ ਵੀ ਨਹੀਂ।
ਲਿਖਾ ਕੇ ਸਾਡੇ ਕੋਲ ਘਰੇ ਆਏ ਸੀ।
ਆਂਹਦੇ ਬਣਿਆ ਹੀ ਨਹੀਂ।
ਘਰੇ ਲਿਖਵਾ ਕੇ ਲੈ ਗਏ।
ਅੱਛਾ ਬਾਪੂ ਜੀ।
ਹਾਂਜੀ।
ਤੁਹਾਡਾ ਕਿੰਨਾ ਰਕਬਾ ਹੈ?
ਇੱਥੇ 4 ਕਿੱਲੇ ਥਾਂ ਜੀ।
ਆ ਜਿਹੜਾ ਆਪਾਂ ਪਿੱਛੇ ਖਲੋਤੇ ਆ, ਆੜਾ 40-45 ਕਿੱਲੇ ਦਾ ਟੱਕ ਬਣਦਾ।
ਪਾਣੀ ਦੀ ਦਾ ਜਿਹੜਾ।
ਹਾਂਜੀ, ਉਹ ਜਿਹੜੀ 40-45 ਕਿੱਲੇ ਦਾ ਟੱਕ ਆ ਜਿਹੜਾ।
ਹਾਂਜੀ, ਇਹਦੇ ਵਿੱਚ 4 ਕਿੱਲੇ ਥਾਂ ਮੇਰਾ।
ਤੇ ਤੁਹਾਡਾ ਪੱਕਾ ਕਿ ਫੌਜੀ ਅਲਾਟਮੈਂਟ ਆ?
ਫੌਜੀ ਅਲਾਟਮੈਂਟ ਹੈ।
ਫੌਜੀ ਅਲਾਟਮੈਂਟ ਆ।
ਹਾਂਜੀ।
ਤੇ ਫਿਰ ਤੇ ਤੁਹਾਡੇ ਕੋਲ ਆਇਆ ਹੀ ਨਹੀਂ ਹੋਣਾ ਕੋਈ?
ਕੋਈ ਗੱਲਬਾਤ ਹੀ ਨਹੀਂ ਜੀ ਅਜੇ।
ਅੱਛਾ ਜੀ, ਤੇ ਤੁਸੀਂ ਜਾ ਕੇ ਸੰਪਰਕ ਕੀਤਾ ਕਿਸੇ ਨਾਲ?
ਸੰਪਰਕ ਤਾਂ ਪਟਵਾਰੀ ਤੱਕ ਹੀ ਕਰੀਦਾ, ਉਹ ਆਂਹਦੇ ਆ ਵੀ ਤੁਹਾਡਾ ਅਜੇ ਤੱਕ ਚਿੱਠੀ ਨਹੀਂ ਆਈ ਜਿਹੜੀ ਸਾਮ ਲਾਟਾਂ ਦੀ ਜਾਂ ਆ ਫੌਜੀ ਅਲਾਟਮੈਂਟਾਂ ਦੀ।
ਐਂਡ ਤੇ ਸਰਪੰਚ ਸਾਹਿਬ, ਤੁਸੀਂ ਮੋਹਤਬਰ ਜੇ ਪਿੰਡ ਦੇ।
ਜੀ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦੇ ਆ ਜੀ, ਇਹ ਪਾਣੀ ਵੇਖ ਲਓ ਕਿੰਨਾ ਆ।
ਹਾਂਜੀ।
ਆਹ ਸਾਰੇ ਇਸ ਤਰ੍ਹਾਂ ਖਲੋਤੇ ਜ਼ਿਮੀਂਦਾਰ ਭਰਾ, ਇਹ ਬੇਟੀ ਆ, ਇਹਨਾਂ ਦੀ ਪੈਲੀ ਆ 2.5 ਕਿੱਲੇ, ਉਹ ਵੀ 1.5 ਕਿੱਲਾ ਗਹਿਣੇ ਆ ਤੇ ਕਿੱਲਾ ਇੱਕ ਆ ਤੇ ਅਜੇ 6-6 7-7 ਫੁੱਟ ਪਾਣੀ ਆ। ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ, ਸਾਡੀ ਤੇ ਇਹੋ ਹੀ ਬੇਨਤੀ ਆ। ਤੇ ਬਾਕੀ ਇਹ ਵੀ ਸਾਰਿਆਂ ਨੂੰ ਜੋ ਬਣਦਾ ਆ ਖਰਾਬਾ, ਉਹ ਤੇ ਮਿਲਣਾ ਚਾਹੀਦਾ ਹੈ ਨਾ।
ਜੀ।
ਹਾਂਜੀ।
ਠੀਕ ਹੈ ਜੀ।
ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਜਿੱਦਾਂ ਵੀ ਹੋਵੇ ਉਦਾਂ ਹੀ।
ਭੈਣ ਜੀ, ਤੁਸੀਂ ਬੋਲ ਦਿਓ ਜੀ।
ਹਾਂਜੀ, 81980।
81980।
66703।
66703।
ਹਾਂਜੀ।
ਹੁਣ ਇਹਨਾਂ ਦਾ ਇੱਕ ਵਾਰੀ ਦੱਸ ਦਿਓ ਕਿ ਜਨਤਾ ਨੂੰ ਕਿ ਕਿੰਨੀ ਪੈਲੀ ਇਹਨਾਂ ਦੀ ਹੋਣੀ, ਸਰਪੰਚ ਸਾਹਿਬ ਨੇ ਕਿਹਾ ਕਿ
ਇਹਨਾਂ ਕੋਲ ਜੀ 2.5 ਕਿੱਲੇ ਥਾਂ ਜੋ।
ਹਾਂਜੀ।
ਤੇ 1.5 ਕਿੱਲਾ ਇਹਨਾਂ ਦਾ ਗਹਿਣੇ ਆ।
ਅੱਛਾ।
ਕਿੱਲਾ ਇੱਕ ਥਾਂ ਜੋ ਸਾਈਂ ਹੈ ਨਹੀਂ ਜੋ, ਬੱਚਾ ਛੋਟਾ ਜੋ।
ਤੇ ਸਿਰ ਤੇ ਸਾਈਂ ਹੈ ਨਹੀਂ।
ਬੱਚਾ ਛੋਟਾ ਆ।
ਅੱਛਾ, ਅਕਾਊਂਟ ਨੰਬਰ ਤੇ ਪਲੱਸ IFSC code, ਉਹ ਬੋਲਿਓ ਕਰੀ।
ਠੀਕ ਜੋ। ਇਹਨਾਂ ਦਾ ਨਾਮ ਜੋ ਪਰਮਜੀਤ ਕੌਰ ਤੇ ਅਕਾਊਂਟ ਨੰਬਰ ਹੈਗਾ ਜੋ 501005084773771।
ਤੇ IFSC code ਬੋਲਿਓ।
HDFC 000 3254।
ਅੱਛਾ ਜੀ।
Account.
The Daily India News. The Daily India News.